ਦਰਜੀਤ نقصان ਦੀ ਕਲਮ ਜੋ ਕਿ ਨੋਨ ਐਕਟੀਵਿਸਟ ਸਰਦਾਰ ਜਸਵੰਤ ਸਿੰਘ ਆਲੜਾ ਜੀ ਦੇ ਐਕਸ਼ਨਸ سے بنی ہوئی ਹੈ ਜੋ ਉਹਨਾਂ ਨੇ ਹਿਊਮਨ ਰਾਈਟਸ ਦੀ ਉਸ ਸਮੇਂ ਵਾਇਲੇਸ਼ਨ ਹੋਈਆਂ ਉਹਦੇ ਬਾਰੇ ਇਜ਼ਹਾਰ ਕੀਤਾ ਕਿ ਮੈਂ ਸਮਝਦਾ ਕਿ ਫਿਲਮ ਦੇ ਲਈ ਭਾਰਤੀ ਜਨਤਾ ਪਾਰਟੀ ਕਿਸੇ ਫਿਲਮ ਨੂੰ ਚਲਾਉਣ ਦਾ ਕੰਮ ਨਹੀਂ ਕਰਦੀ ਕਿਸੇ ਨੂੰ ਰੋਕਾਉਣ ਦਾ ਨਹੀਂ ਕਰਦੀ ਨਾ ਫਿਲਮਾਂ ਬਣਾਉਂਦੀ ਇਹ ਲੋਕ ਗੱਫੀਆਂ ਪਾ ਰਹੇ ਨੇ ਕੰਗੜਾ ਰਨੌਦੀ ਆਪਣੀ ਫਿਲਮ ਸੀ ਤੇ ਸਾਡੀ ਐਮਪੀ ਜਰੂਰ ਆ ਉਹ ਐਮਰਜੈਂਸੀ ਫਿਲਮ ਨੂੰ ਵੀ ਕੱਟ ਲੱਗੇ ਨੇ ਔਰ ਉਹ ਮਾਮਜੋਗ ਅਦਾਲਤ ਚ ਗਈ ਅਦਾਲਤ ਨੇ ਹੁਕਮ ਦਿੱਤੇ ਤੇ ਉਹਦੀ ਫਿਲਮ ਚੱਲ ਰਹੀ ਹੈ ਸੈਂਸਰ ਨੇ ਉਹਨੂੰ ਹਲਾ ਹਿੱਤਾ ਕੱਟ ਤੋਂ ਬਾਅਦ ਇਸੇ ਤਰ੍ਹਾਂ ਇਹ ਜਿਹੜੀ ਵਿਸ਼ਵੰਸਿਕ ਫਾਲਾਜੀ ਦੀ ਫਿਲਮ ਬਣੀ ਅੰਦਰਜੀਤ ਗੁਰਜੀਤ ਉਸਾਨ ਨੇ ਬਣਾਈ ਹੈ ਉਹਨੂੰ ਕਿਤੇ ਵੀ ਕੱਟ ਲੱਗੇ ਆ ਉਹਨਾਂ ਨੂੰ ਮੰਨਣ ਦੇਸ਼ ਦੇ ਕਾਨੂੰਨ ਨੂੰ ਸਭ ਨੂੰ ਮੰਨਣਾ ਪੈਂਦਾ ਭਾਰਤੀ ਜਨਤਾ ਪਾਰਟੀ ਦੀ ਹੌਲੀ ਬੁੱਕ ਦੇਸ਼ ਦਾ ਕਨਸਟੀਟਿਊਸ਼ਨ ਹੈ ਉਸ ਨੂੰ ਮੰਨ ਕੇ ਅਸੀਂ ਕੰਮ ਚਲਾਉਂਦੇ ਆਂ ਦੇਸ਼ ਦਾ ਪਰ ਇਸ ਤਰ੍ਹਾਂ ਦਾ ਜਿਹੜੇ આરોਪ ਲਗਾਏ ਜਾ ਰਹੇ ਆ ਇਹ ਮੈਂ ਸਮਝਦਾ ਕਿ ਇਹਨੂੰ ਨਾਤਾ ਸਿੱਖਾਂ ਨਾਲ ਜੋੜਿਆ ਜਾਵੇ ਪਰ ਫਿਲਮ ਦੇ ਵਿੱਚ ਮੈਂ ਤਾਂ ਕਿਹਾ ਸੀ ਕਿ ਭਾਈ ਉਹਦੇ ਵਿੱਚ ਹਿੰਦੂਆਂ ਨੂੰ ਬਚਾ ਕੇ ਦਿਵਾਨਾ ਕਿ ਮਾਰਿਆ ਗਿਆ ਉਹਨਾਂ ਬਾਰੇ ਵੀ ਦਿਖਾ ਦਿਓ ਤੇ ਇਹ ਕਿਸੇ ਧਰਮ ਨਾਲ ਨਹੀਂ ਜੋੜਨਾ ਚਾਹੀਦਾ ਜਾਤੀ ਨਾਲ ਨਹੀਂ ਜੋੜਨਾ ਚਾਹੀਦਾ ਭਾਰਤੀ ਜਨਤਾ ਪਾਰਟੀ ਕਿਸੇ ਦੇ ਵੀ ਧਰਮ 'ਚ ਕੋਈ ਦਖਲ ਨਹੀਂ ਦਿੰਦੀ ਧਾਰਮਿਕ ਆਜ਼ਾਦੀ ਆ ਦੇਸ਼ ਦਾ ਕਨਸਟੀਟਿਊਸ਼ਨ ਕੰਮ ਕਰਦਾ ਸਭੀ ਪਾਰਟੀਆਂ ਸੈਕੂਲਰ ਵਿਚਾਰਧਾਰਕ ਅਭਿਪਾਰਟੀ ਆ ਅਸੀਂ ਕਿਸੇ ਨਾਲ ਕੋਈ ਪੇਸ਼ਕਾਸ਼ ਨਹੀਂ ਕਰਦੇ ਤੇ ਮੈਂ ਸਮਝਦਾ ਇਹ ਫਿਲਮ ਵੀ ਜੋ ਸੈਂਸਰ ਬੋਰਡ ਅਲਾਉ ਕਰੇਗਾ ਫਿਰ ਚੱਲੇਗੀ